ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਂਹਦੇ ਭੈਣ ਭਰਾਵਾਂ ਦਾ ਸਵਾਗਤ ਆ Desi Tabber channel ਵੱਲੋਂ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਕਿ ਆਪਾਂ ਲੋਹੜੀ ਵੰਡੀ ਕਾਕੇ ਦੀ, ਐਰਕੀ ਪਹਿਲੀ ਲੋਹੜੀ ਸੀ ਤੇ ਲੋਹੜੀ ਤੇ ਆਪਾਂ ਲੈ ਕੇ ਆਂਦਾ ਸੀ ਗੁੜ, ਫੁੱਲੇ, ਪਤਾਸੇ ਤੇ ਮੂੰਗਫਲੀ, ਰੇੜੀਆਂ, ਬਹੁਤ ਕੁਛ ਲਿਆਂਦਾ ਸੀ ਆਪਾਂ। ਤੇ ਉਹਦੇ ਵਿੱਚੋਂ ਆਪਣੇ ਜਿਹੜੇ ਫੁੱਲੇ ਆ ਕਾਫੀ ਬਚ ਗਏ ਆ। 2 ਕਿਲੋ ਫੁੱਲੇ ਬਚ ਗਏ ਹੋਣੇ ਆਪਾਂ। ਹੁਣ ਇਹਦੀ ਆਪਾਂ ਇੱਕ ਡਿਸ਼ ਬਣਾਵਾਂਗੇ ਤੇ ਤੁਹਾਨੂੰ ਵਿਖਾਉਨੇ ਆ ਹੋਰ ਇਹਦੇ ਵਿੱਚ ਕੀ ਕੀ ਪਾਉਣਾ ਆਪਾਂ। 1 ਕਿਲੋ ਗੁੜ ਪਾਵਾਂਗੇ 2 ਕਿਲੋ ਫੁੱਲਿਆਂ 'ਚ। ਇਹ ਤਿਲ ਪਾਵਾਂਗੇ ਇੰਨੇ ਕੁ ਆਪਾਂ, ਇਹ ਜਵੈਣ ਤੇ ਇਹ ਸੌਂਫ ਤੇ ਆਹ ਮਗਜ ਚਾਰੇ, ਇਹ ਆਪਾਂ ਵਿੱਚ ਪਾਵਾਂਗੇ ਪੀਸ ਕੇ। ਵੇਖੋ ਕਿਹੜੀ ਚੀਜ਼ ਨੂੰ ਆਪਾਂ ਪੀਸਦੇ ਤੇ ਕਿਹੜੀ ਸਾਬਤ ਪਾਉਨੇ ਆ। ਸੌਂਫ ਜਵੈਣ ਪੀਸਾਂਗੇ, ਬਾਕੀ ਆਪਾਂ ਸਾਬਤ ਪਾ ਦਾਂਗੇ। ਤੇ ਇਹਨਾਂ ਫੁੱਲਿਆਂ ਨੂੰ ਵੀ ਆਪਾਂ ਪੀਸ ਲੈਨੇ ਆ। ਆਜੋ ਆਪਾਂ ਇਹਨਾਂ ਨੂੰ ਇੱਕ ਵਾਰੀ ਪੀਸ ਕੇ ਗ੍ਰਾਈਂਡ ਕਰਕੇ ਫਿਰ ਦਿਖਾਉਨੇ ਆ ਤੁਹਾਨੂੰ। ਇਹਨੂੰ ਆਪਾਂ ਇਹਦੇ ਵਿੱਚ ਮਿਕਸੀ ਦੇ ਜਾਰ 'ਚ ਪਾ ਕੇ ਇਹਨਾਂ ਨੂੰ ਪੀਸਦੇ ਆ। ਆ ਲਓ, ਇਦਾਂ ਦੇ ਪੀਸ ਕੇ ਫੁੱਲੇ ਬਣ ਜਾਂਦੇ ਆ। ਇੰਨੇ ਕੁ ਆਪਾਂ ਬਰੀਕ ਕਰਨੇ ਆ। ਤੇ ਆ ਲਓ ਜੀ, ਫੁੱਲੇ ਆਪਾਂ ਜਿਹੜੇ ਆ ਗ੍ਰਾਈਂਡ ਕਰ ਲਏ ਆ। ਇੰਡਕਸ਼ਨ ਨੂੰ ਆਪਾਂ ਕਰ ਲੈਨੇ ਚਾਲੂ ਤੇ ਉੱਤੇ ਰੱਖ ਲਾਂਗੇ ਪਿੱਤਲ ਦੀ ਕੜਾਹੀ। ਇਹਦੇ ਵਿੱਚ ਆਪਾਂ ਪਾ ਲੈਨੇ ਆ ਕੜਾਹੀ 'ਚ ਗੁੜ। ਇਹਦੇ ਵਿੱਚ ਆਪਾਂ ਅੱਧਾ ਗਲਾਸ ਪਾਣੀ ਪਾਵਾਂ। ਆ ਲਓ ਜੀ, ਚਾਹਣੀ ਆਪਣੀ ਬਣ ਗਈ ਆ। ਇਦਾਂ ਦੀ ਆਪਾਂ ਬਣਾਉਣੀ ਆ, ਚਿਪ ਚਿਪੀ ਜਿਹੀ ਬਣਾਉਣੀ, ਬਹੁਤੀ ਆਪਾਂ ਪੱਤ ਨਹੀਂ ਚੜਾਉਣੀ, ਕਿਉਂਕਿ ਆਪਣੀ ਮੁੜ ਕੇ ਪਿੰਨੀਆਂ ਜਿਹੜੀਆਂ ਉਹ ਟੁੱਟਣੀਆਂ ਨਹੀਂ। ਆਪਾਂ ਪਿੰਨੀਆਂ ਬਣਾਉਣੀਆਂ ਵਾ। ਇਹ ਸੇਮ ਪ੍ਰੋਸੈਸ ਜਿਹੜਾ ਗੱਚਕ ਵਾਲਾ ਵਾ, ਜਿਵੇਂ ਆਪਾਂ ਗੱਚਕ ਬਣਾਈ ਸੀ ਉਵੇਂ ਹੀ ਇਹ ਬਣਨੀਆਂ ਪਿੰਨੀਆਂ। ਤੇ ਇਹਦੇ ਵਿੱਚ ਆਪਾਂ ਪਾ ਲੈਨੇ ਆ ਦੇਸੀ ਘਿਓ। ਆ ਲਓ, ਇੰਨਾ ਕੁ ਆਪਾਂ ਘਿਓ ਪਾ ਲਾਂਗੇ। ਆ ਲਓ, ਆਪਾਂ ਵਿੱਚ ਪਾ ਦਿੰਨੇ ਆ ਮਗਜ। ਮਗਜ ਪਾ ਦਾਂਗੇ ਆਪਾਂ ਤੇ ਨਾਲ ਹੀ ਪਾ ਦਾਂਗੇ ਆਪਾਂ ਤਿਲ। ਆਪਾਂ ਸੌਂਫ ਜਵੈਣ ਵੀ ਪੀਸੀ ਨੀ ਗੀ, ਮੋਟੀ ਪਾ ਦਾਂਗੇ। ਇਹ ਕਹਿ ਰਹੇ ਬੱਚੇ ਵੀ ਮੋਟੀ ਪਾ ਦਿਓ। ਆਪਣੀ ਚਾਹਣੀ ਜਿਹੜੀ ਆ ਤਿਆਰ ਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜੇ ਆਪਾਂ ਪੌਪਕਰਨ ਪੀਸੇ ਆ, ਥੋੜੇ ਥੋੜੇ ਕਰਕੇ ਆਪਾਂ ਪੌਪਕਰਨ ਪਾਵਾਂਗੇ।
ਥੋੜੇ ਪਾ ਕੇ ਮਿਕਸ ਕਰਾਂਗੇ ਆਪਾਂ, ਹਿਲਾਵਾਂਗੇ। ਤੇ ਆਹ ਲਓ ਜੀ, ਆਪਣਾ ਮਿਸ਼ਰਣ ਇਦਾਂ ਦਾ ਫੁੱਲਿਆਂ ਦਾ ਤਿਆਰ ਹੋ ਗਿਆ ਵਾ। ਜਿਸ ਤਰ੍ਹਾਂ ਸੀਲ ਪਿੰਨੀਆਂ ਬਣਦੀਆਂ, ਇਸ ਤਰ੍ਹਾਂ ਆਪਾਂ ਇਹ ਗੁੜ ਦੀ ਚਾਹਣੀ ਬਣਾ ਕੇ ਤੇ ਵਿੱਚ ਰਲਾ ਕੇ ਫੁੱਲੇ, ਹੁਣ ਆਪਾਂ ਇਦਾਂ ਦਾ ਇਹਨਾਂ ਦੀਆਂ ਪਿੰਨੀਆਂ ਵੱਟਾਂਗੇ, ਐਵੇਂ ਜਿਵੇਂ ਲੱਡੂ ਵੱਟੀ ਦੇ ਆ। ਆ ਵੇਖੋ, ਇਹ ਬਹੁਤ ਹੈਲਦੀ ਹੁੰਦੀਆਂ ਵਾ, ਬੱਚਿਆਂ ਨੂੰ ਖਾਣ ਲਈ ਵਧੀਆ ਵਾ। ਇਹ ਕਿੰਨੇ ਕਿੰਨੇ ਬਣਾਈਆਂ ਵਾ ਪਿੰਨੀਆਂ ਪੌਪਕੌਰਨ ਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਣਾ ਕੇ ਖਾ ਕੇ ਵੀ ਦੱਸਿਓ। ਦੇਖੋ ਕਿੰਨੀਆਂ ਸੋਹਣੀਆਂ ਬਣੀਆਂ, ਜਿਵੇਂ ਸੀਲ ਪਿੰਨੀਆਂ ਹੁੰਦੀਆਂ ਵਾ। ਦੇਖੋ, ਇਹ ਖਾਣ 'ਚ ਵੀ ਬਹੁਤ ਸਵਾਦ ਆ। ਇਹਦੇ ਵਿੱਚ ਆਪਾਂ ਸੌਂਫ, ਜਵੈਣ, ਤਿਲ ਪਾਏ ਆ, ਨਾਲ ਆਪਾਂ ਮਗਜ਼ ਚਾਰੇ ਪਾਏ ਆ। ਇਹ ਬਹੁਤ ਟੇਸਟੀ ਬਣੀਆਂ ਵਾ। ਆ ਲਓ ਜੀ, ਪਿੰਨੀਆਂ ਪੌਪਕੌਰਨ ਦੀਆਂ ਬਣ ਕੇ ਤਿਆਰ ਆ ਤੇ ਵੇਖੋ ਬਹੁਤ ਸੋਹਣੀਆਂ ਬਣੀਆਂ ਵਾ। ਤੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਦੱਬ ਕੇ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਵੀਡੀਓ ਵੇਖਣ ਵਾਸਤੇ ਧੰਨਵਾਦ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।